ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਸਾਡੀ ਫੈਮਿਲੀ ਦਾ, YouTube ਵਾਲੀ ਦਾ?
ਹਾਂ, ਅਸੀਂ ਆ ਗਏ।
ਤੇ ਅਸੀਂ ਮਠਿਆਈ ਲੈ ਕੇ ਆ ਗਏ ਹਾਂ ਸਿਰੇ ਸਿਰ। ਲਓ ਜੀ, ਡੱਬਾ ਖੋਲਾਂਗੇ, ਅਨਬਾਕਸਿੰਗ ਕਰਾਂਗੇ ਡੱਬੇ ਦੀ। ਲੋਕ ਕਰਦੇ ਅਨਬਾਕਸਿੰਗ ਗਿਫਟਾਂ ਦੀ, ਅਸੀਂ ਮਠਿਆਈ ਦੇ ਡੱਬੇ ਦੀ ਅਨਬਾਕਸਿੰਗ ਕਰਾਂਗੇ।
ਕਿੱਥੋਂ ਆਈ ਆ? ਕਿੱਧਰੋਂ ਆਇਆ?
ਇਹ ਆਈ ਹੈ ਜੀ ਸਿਮਰਨ ਘਰੋਂ, ਚਾਚੇ ਜਵਾਰੇ ਘਰੋਂ।
ਅੱਛਾ।
ਤੇ ਖੋਲਣ ਲੱਗੇ ਹੁਣ ਅਸੀਂ ਡੱਬਾ।
ਲੈ, ਡੱਬਾ ਖੋਲਣ ਲੱਗੇ ਸਾਡੇ ਭੈਣ ਦੇ ਕੁੜੀ ਹੋਈ ਆ।
ਭੈਣ ਦੇ ਕੁੜੀ ਹੋਈ, ਲక్ష్ਮੀ ਆਈ ਘਰੇ।
ਲక్ష్ਮੀ ਆਈ ਜਿਹੜੀ ਲక్ష్ਮੀ, ਗੁਰਸਾਂਝ ਕੌਰ।
ਗੁਰਸਾਂਝ ਕੌਰ, ਬਹੁਤ ਸੋਹਣਾ ਨਾਂ ਗੁਰਸਾਂਝ ਕੌਰ ਦਾ।
ਗੁਰਸਾਂਝ ਕੌਰ ਦਾ ਡੱਬਾ ਆ ਗਿਆ।
ਨਾਮ ਬਹੁਤ ਸੋਹਣਾ ਰੱਖਿਆ ਗੁਰਸਾਂਝ ਕੌਰ।
ਆਹੋ।
ਜੱਗ ਤੇ ਸਾਂਝ ਪੈ ਗਈ ਹੈ ਨਾ।
ਗੁਰੂ ਨਾਲ ਸਾਂਝ ਪੈ ਗਈ ਹੈ।
ਸਾਂਝ ਪੈ ਗਈ। ਗੁਰਸਾਂਝ ਕੌਰ ਦਾ ਡੱਬਾ ਆ ਗਿਆ ਜੇ ਤੇ ਖਾ ਲਓ।
ਆਹਾ।
ਖਾ ਲਓ, ਖਾ ਲਓ, ਖਾ ਲਓ।
ਬਠਿੰਡਾ ਬੀਕਾਨੇਰ ਹੋ ਗਿਆ, ਕਾਹਦੀ ਬੱਸ ਚੋਂ ਉਤਰ ਗਈ ਤੂੰ। ਓਏ ਹੋਏ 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 ਓਏ, ਕਿਆ ਹੀ ਬਾਤਾਂ ਦੇ।
ਵਾਹ। ਬਰਫੀ ਵਰਗੀ ਉਹ ਆਪ ਆ ਗੋਰੀ ਗੋਰੀ ਜੀ।
ਮੋਤੀਚੂਰ ਦੇ ਲੱਡੂ, ਬਰਫੀ, ਗੁਲਾਬ ਜਾਮਣ।
ਮੈਂ ਬਰਫੀ ਵਰਗੀ ਤਾਂ ਉਹ ਆਪ ਆ ਗੋਰੀ ਗੋਰੀ।
ਆ ਬਰਫੀ ਵਰਗੀ ਆ। ਲੈ ਇੱਧਰ ਇਹ ਤੂੰ ਭੈਣ ਦੇ ਯਾਰੋ, ਸ਼ੂਗਰਾਂ ਦੇ ਮਰੀਜ਼ ਖਾਈ ਬਰਫੀਆਂ ਜਾਂਦੇ।
ਜਾਓ ਐਂ ਕਰੋ ਆ ਚਾਹੀਏ।
ਅੱਛਾ ਨਹੀਂ ਆ,
ਵਾਹਿਗੁਰੂ ਵਾਹਿਗੁਰੂ ਆਪਣਾ ਵਾ।
ਆਹੋ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਓਕੇ, ਗਲਤੀ ਮਾਫ, ਗਲਤੀ ਸ਼ਲਤੀ ਮਾਫ। ਮੈਂ ਤਿੰਨ ਪ੍ਰਕਾਰ ਦੀ ਘੱਲੀ ਮਠਿਆਈ ਤਿੰਨਾਂ ਜਣਿਆਂ ਦੀ। ਸੀਸ ਆ, ਸੀਸ ਨੂੰ ਅਸੀਂ ਮਿਕਸ ਕਰਕੇ ਖਵਾ ਦੇਣੀ।
ਦੋਤੀ ਆਈ ਦੋਤੀ।
ਉਹ ਚੂਰਾ ਬਣਾਉਂਦੇ ਹੁੰਦੇ ਨਾ ਕਈ, ਸਾਰੀ ਮਠਿਆਈ ਇਕੱਠੀ ਲੈ ਕੇ ਇੱਕ ਥਾਂ ਦੇ ਉੱਤੇ ਤੇ ਚੂਰੇ ਦੇ ਲੱਡੂ ਬਣਾ ਕੇ ਖਾਂਦੇ ਹੁੰਦੇ। ਨਹੀਂ ਪਤਾ, ਜਿੱਦਾਂ ਸਾਰੀ ਮਠਿਆਈ ਹੈ ਨਾ, ਦੋ ਦੋ ਪੀਸ ਲੈ ਲੈਣੇ ਉਹਦੇ ਦੁਕਾਨਦਾਰ ਕੋਲ।
ਕੁੜਮਾਂ ਦੀ ਬਰਫੀ ਆਈ ਆ।
ਤੇ ਕੁੜਮੇ ਥੋੜੀ ਆਂਦੇ ਇੱਕੋ ਦਿਨ ਡੱਬਾ ਖਾ ਜਾਓ।
ਆਹੋ, ਉਹ ਵੀ ਗੱਲ ਹੈਗੀ।
ਕੁੜਮ ਕਹਿੰਦੇ ਹੌਲੀ ਹੌਲੀ ਖਾਓ ਹੌਸਲੇ ਨਾਲ। ਤੁਸੀਂ ਤੇ ਉਹ ਗੱਲ ਕਰਨ ਡੇ ਜੇ।
ਇਹ ਗਾਈਜ਼ ਵੇਖੋ ਤੁਸੀਂ ਵੀ ਇਹ ਲੋਕ ਬੁੱਢੇ ਬਾਰੇ ਨਹੀਂ ਹਟਦੇ, ਕੀ ਕਹਿ ਸਕਦੇ ਆ। ਉਹ ਬੁੱਢੇ ਮੰਨਦੇ ਹੀ ਨਹੀਂ ਨਾ।
ਤੁਸੀਂ ਤੇ ਬਹੁਤ ਘੱਟ ਮਿੱਠਾ ਪੀਂਦੇ ਜੇ। ਦੋ ਵਾਰ ਸਵੇਰ ਦੀ ਚਾਹ ਪੀ ਲਈ ਜੇ।
ਯਾਰ ਮੈਂ ਕੱਲੀ ਚਾਹ ਪੀਣਾ, ਦੋ ਵਾਰੀ, ਇੱਕ ਵਾਰੀ ਪੀਤੀ ਚਾਹ ਸਿਰਫ।
ਅੱਜ ਹੀ ਇੱਕ ਵਾਰ ਪੀਤੀ ਹੋ।
ਯਾਰ ਲੈ ਦੱਸ, ਚਾਹ ਨੂੰ ਲੈ ਕੇ ਵੀ ਜੰਗ ਆ ਸਾਡੇ।
ਬਣਿਆ।
ਖਾ ਲਓ।
ਉਹ ਦੀਪ ਕਿੱਥੇ ਰਹਿ ਗਿਆ ਅੱਜ?
ਖਾ ਲੈਨੇ। ਦੀਪ ਆਂਦਾ ਬੱਤੀ ਘੱਟ ਆਉਂਦੀ ਸਾਰੀ ਰਾਤ ਤੇ ਹੁਣ ਵੀ ਘੱਟ ਆਉਂਦੀ ਤੇ ਮੈਂ ਸੁੱਤਾ ਨਹੀਂ।
ਬਹੁਤ ਸਵਾਦ ਲੱਡੂ, ਬਹੁਤ ਸਵਾਦ।
ਤੇ ਤੂੰ ਸੁੱਤਾ ਆ?
ਨਹੀਂ ਹੁਣ ਉੱਠ ਪਿਆ ਹੁੰਦਾ, ਲੀੜੇ ਪਾਉਣ ਦਿਆਂ।
ਮੈਂ ਤੇ ਆਪ ਹੁਣ ਉੱਠੀ ਆ ਤੇ।
ਆਉਂਦਾ ਤਾਂ ਤੂੰ ਅਰਬੀ ਮੰਗਾ ਦੇ।
ਬਾਹਰ ਮੀਂਹ ਬਹੁਤ ਪੈਣ ਦਿਆ ਤੇ
ਹਲੋ, ਕੀ ਲੈਣਾ ਜੇ?
ਚਾਹ ਨਾ, ਚਾਹ ਨਾ।
ਮੈਂ ਕਿਹਾ ਉਹ ਆਉਂਦਾ ਤੇ ਅਰਬੀ ਮੰਗਾ ਦੇ, ਸਬਜ਼ੀ ਬਣਾ ਲਈਏ।
ਓਕੇ। ਸੀਸਾ ਸਾਡਾ ਸੁੱਤਾ, ਪਹਿਲਾਂ ਅੰਦਰ ਸੁੱਤਾ, ਹੁਣ ਅੰਦਰੋਂ ਬਾਹਰ ਆ ਗਿਆ ਆ, ਘੁੱਗਾ ਆ। ਇਹ ਵੀ ਠੀਕ ਨਹੀਂ ਆ, ਤਾਂ ਕਰਕੇ ਆਈਆਂ, ਚੱਲ ਸੌਂ ਲੈਂਦੇ।
ਇਹ ਨਹੀਂ।
ਟਲ ਜਾਓ, ਟਲ ਜਾਓ, ਤੁਹਾਨੂੰ ਮੈਂ ਦੱਸਾਂ, ਤੁਸੀਂ ਤਾਂ ਡੱਬਾ ਉਹ ਗੱਲ ਨੂੰਹ ਨੇ ਸੱਸ ਨੇ ਕਰ ਦੇਣਾ ਖਾਲੀ ਮਜਾਤ 10 ਮਿੰਟਾਂ 'ਚ।
ਲੱਡੂ ਬੜੇ ਸਵਾਦ ਜੇ।
ਇਹ ਤੇ ਇੱਕ ਬਣਦਾ ਹੀ ਆ ਪੀਸ ਥੋੜਾ ਜਿਹਾ।
ਇੱਕ ਨਹੀਂ ਖਾਣਾ, ਥੋੜਾ ਖਾਣਾ ਹੈ। ਅਸੀਂ ਇੱਕ ਖਾਧਾ ਹੈ।
ਹੂੰ।
ਵਾਓ,
ਮੋਤੀਚੂਰ ਦੇ ਆ ਜਿਹੜੇ ਆਪਾਂ ਸੀਸਾ ਲਿਆਂਦੇ ਸੀ ਨਾ।
ਯੰਮੀ, ਬਹੁਤ ਯੰਮੀ। ਚਲੋ ਠੀਕ ਆ,
ਪਾਲੇ ਬੜੇ ਖਾਦੇ ਸੀ ਉਦੋਂ ਮੋਤੀਚੂਰ ਦੇ ਲੱਡੂ ਜਦੋਂ ਸੀਸ ਹੋਈ ਹੈ ਨਾ।
ਚਾਹ ਪੀਣਾ। ਹਾਂ, ਬਹੁਤ ਲੱਡੂ ਦਾ ਖਾਧਾ, ਉਹਦਾ ਸਾਲਾ ਢਿੱਡ ਨਿਕਲਿਆ ਭੈਣ ਚੋ।
ਮੈਨੂੰ ਲੱਗਦਾ ਦੋ ਡੱਬੇ ਤਾਂ ਤੁਸੀਂ ਖਾ ਗਏ ਉਦੋਂ, ਖਾ ਗਏ ਹੋਣੇ ਆ ਉੱਤੇ।
ਹਾਂ, ਮੈਂ ਤੇ ਸੁੱਖ ਮੰਜਾ ਉਹਦਾ ਦੋ ਤਿੰਨ ਡੱਬੇ ਖਾ ਗਏ ਆ।
ਦੋ ਤਿੰਨ ਲੱਡੂ ਰੋਜ਼ ਦਿੰਦੇ ਤੁਹਾਡੇ, ਖਾ ਖਾ ਕੇ ਏਡੇ ਮੋਟੇ ਹੋ ਗਏ ਉਦੋਂ ਲੱਡੂ।
ਹਾਂ,
ਤੇ ਮੈਂ ਜਿਹਨੇ ਇੱਕ ਵੀ ਨਹੀਂ।
ਚਲੋ ਠੀਕ ਆ।
ਕਿੱਥੇ ਚੱਲੇ ਹੋ? ਦੁਕਾਨ ਵੱਲ ਤੁਰੇ ਜਾਂਦੇ ਸਾਰੇ।
ਦੁਕਾਨ ਤੇ ਚੱਲੀ ਆ।
ਵੀਰੇ ਨੇ ਮਾਰਨਾ ਵੀਰੇ ਦੀ ਗੱਡੀ। ਆਜੋ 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 ਸੀਸ, ਆਜੋ ਆਜੋ ਸੋਨੇ, ਆਜੋ ਆਜੋ ਆਜੋ। ਕੈਸੇ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਆ।
ਅੱਜ ਅਨੂ ਇਸ ਇੰਗਲਿਸ਼ ਵਾਲੀਆਂ ਬੜੀਆਂ ਨੇਰੀਆਂ ਲਿਆਉਂਦੀ ਸੀ।
ਮੈਡਮ ਚਲ ਗਈ, ਮੈਡਮ ਬਣ ਕੇ।
ਮੈਡਮ।
ਹਾਂ, ਇੱਧਰ ਕੀ ਲੱਗਾ ਸੋਹਣਿਓ? ਓਏ, ਕੀ ਕਰਨ ਲੱਗੇ ਜੇ? ਕੀ ਕਰਨ ਲੱਗੇ ਜੇ ਸੋਹਣੇ ਪੁੱਤ? ਸੀਸ ਓਏ, ਕੀ ਕਰਨ ਲੱਗੇ ਜੇ? ਪ੍ਰੀਤ, ਲੈ ਲਓ, ਆ ਲਓ, ਆ ਲਓ ਜੀ।
Thank you ਜੀ।
ਤੁਸੀਂ ਵੀ ਪੀਣਾ ਮੈਨਾ ਸ਼ੇਕ? ਦਾਦੀ ਮੰਮਾ ਨੇ ਬਣਾ ਕੇ ਦਿੱਤਾ, ਪੀਣਾ?
ਯਾਰ ਤਾਂ ਵਾਧੂ ਤੇ ਕਾਪੀ।
ਪਾੜਨੀ ਨਹੀਂ ਇਹਨੇ, ਬਸ ਇਹ ਵੇਖੀ ਜਾਣਾ ਇਹਨੇ ਗਾਂਹ ਪਈ ਬਸ।
ਅਸੀਸ਼।
ਉਹ ਇਹਨੂੰ ਸਲੇਟ ਲਿਆ ਕੇ ਦਿੱਤੀ ਆ, ਉਹਦੇ ਤੇ ਵਾਹੁੰਦੀ ਰਹਿੰਦੀ ਆ। ਇੱਕ ਇਹਨੂੰ ਬੁੱਕ ਲਿਆ ਕੇ ਦਿੱਤੀ ਆ, ਉਹਦੇ ਉਹਨੂੰ ਬੜਾ ਪਤਾ ਨੀ।
ਕੋਈ ਨਹੀਂ ਹੁੰਦਾ, ਮੈਂ ਆਪੇ ਫੜ ਲੂੰਗੀ।
ਛੇਤੀ ਮਿਲਾਂਗੇ।
ਹਰ ਵਾਰੀ ਨਹੀਂ ਹੁੰਦਾ, ਹਰ ਵਾਰੀ ਨਹੀਂ ਹੁੰਦਾ।
ਕੋਈ ਨਹੀਂ, ਜਦੋਂ ਵਿਆਹ ਜਾਊਗਾ ਨਾ ਉਦੋਂ ਥੋੜਾ
ਫੇਰ ਜਾਂਦੇ ਦੇਣੇ ਪਿਆ ਕਰਨੇ ਆ।
ਉਦੋਂ ਉਹਨੇ ਫੜ ਲਿਆ ਕਰ।
ਇਹਦਾ ਰਿਹਾ ਪੁੱਤ, ਪਤਾ ਕੀ ਗੱਲ ਆ?
ਕੋਈ ਨਹੀਂ, ਮੈਂ ਕਰ ਲੈਣਾ
ਮੇਰੀ ਅਸੀਂ ਇਹ ਨਹੀਂ ਕਹਿੰਦੇ ਕਿ ਜਦੋਂ ਦੁਬਾਰੇ ਆਵੇਂ ਨਾ ਤੂੰ,
ਗੋਰੀ ਲੈ ਗੋਰੀ ਲੈ ਗਿਆ।
ਤੇ ਕੱਲਾ ਹੀ ਜਾਵੇਂ, ਕੱਲਾ ਹੀ ਜਾਵੇਂ।
ਠੀਕ ਆ, ਤੂੰ ਇਕੱਲਾ ਨਾ ਹੋਵੇ, ਦੋ ਜਣੇ ਹੋ, ਤੁਹਾਨੂੰ ਦੋ ਨੂੰ ਚੜਾ ਕੇ ਆਇਆ ਕਰੋ।
ਸਾਰਿਆਂ ਨੂੰ ਦੋ ਦੀ ਆਵਾਜ਼ ਆ ਦੋ।
ਠੀਕ ਆ।
ਠੀਕ ਹੈ।
ਮੈਂ ਵੇਹਨੇ ਆ।
ਵੇਹਨੇ ਆ।
ਕੀ ਕਰਨਾ ਆ?
ਲੈ ਲੈ ਦੋ ਨਜ਼ਾਰੇ।
ਬਸ ਬਸ।
ਕਿ ਨਹੀਂ?
ਨਹੀਂ ਨਹੀਂ।
ਬਥੇਰੇ ਨਜ਼ਾਰੇ ਲੈ ਲਏ ਭੈਣ ਚੋ, ਤੁਸੀਂ ਇਹੀ ਕੰਮ ਰੱਖੋ।
ਉਹ ਗਾਣਾ ਕਰਦਾ ਹੋਣਾ, ਉਹ ਤਾਂ ਜੀ ਕਰਦਾ ਹੋਣਾ ਵਿਆਹ।
ਨਹੀਂ।
ਇਹ ਤਾਂ ਉਹਨਾਂ ਨੇ ਸੰਗ ਬੜੀ ਲੱਗੀ।
ਆਹ ਉਹਦਾ ਪਤਾ ਹੋਣਾ ਵੀ ਭਈਆ ਤੋਂ ਕਿਸੇ ਦੀ ਕਲਾਈ ਫੜਨੀ।
ਉਹਨੂੰ ਪੁੱਛੋ ਕਿੰਨੀ ਬੜਾ ਔਖਾ ਕੰਮ ਜੇ। ਠੀਕ ਆ।
ਓਕੇ ਰੀਤ ਕੌਰ ਜੀ, ਬਾਏ ਬਾਏ।
ਉਹ ਹੱਥ ਮਿਲਾ।
ਚੰਗਾ ਭਾਈ, ਬਾਏ ਬਾਏ।
ਕੋਈ ਨਾ।
ਆ ਗਏ ਅੰਮ੍ਰਿਤਸਰ ਤੱਕ ਪਿੱਤ ਨਿਕਲਾਉਣੀ ਇਹਦੇ।
ਤੂੰ ਉੱਧਰ ਲੈ ਕੇ ਨੂੰ ਆਇਆ?
ਜੈਕਟ ਪਾ ਲਓ।
ਹੱਸ ਕੇ।
ਓਏ ਕੋਈ ਨਹੀਂ ਆ।
ਲੈ ਮਾਮਾ ਆਏ ਨਾ ਮਿੰਟੋ ਮਿੰਟੀ ਫੇਰ ਉਹਨੇ।
ਆਹੋ, ਮੈਂ ਆਇਆ ਲੈ।
ਹਾਂ।
ਫੇਰ ਆ ਜਾਣਾ ਵਾ। ਵਿਆਹ ਆ ਗਿਆ ਕਹਿੰਦੇ। ਆਹੋ, ਕੋਈ ਵਿਆਹ ਆ ਗਿਆ, ਕੋਈ ਵੈਸੇ ਵੀ ਚੱਲ।
ਫੇਰ ਮਿਲਦੇ ਆ ਤੁਹਾਨੂੰ ਥੋੜੇ ਮਹੀਨਿਆਂ ਤੱਕ।
ਜਲਦੀ।
ਜ਼ਰੂਰ ਜੀ।
ਜਨਵਰੀ ਕੇ ਤੱਕ।
ਚਾਚੂ।
ਨਹੀਂ ਨਹੀਂ। ਹੈਂ? ਉਹ ਕਿੱਧਰ ਚਲੇ ਗਿਆ?
ਉਹ ਮੈਨੂੰ ਲੱਗਦਾ ਆਂਦਾ ਸੀ ਮੈਂ ਨਾਲ।
ਉਹ ਕੋਈ ਨਹੀਂ, ਚੱਲ ਚੱਲ ਗਿਆ।
ਉਹ ਆਂਦਾ ਸੀ ਸਵੇਰੇ ਉੱਠਣਾ ਨਹੀਂ ਫਿਰ ਇਹਨੇ।
ਸਕੂਲੇ ਜਾਣਾ। ਆ ਮਿਲ ਡਿਆ ਅਸੀਸ ਵਾਲੇ ਤੋਂ।
ਆਹੋ, ਇਹਦੇ ਨਾਲ ਬੜੀ ਬਣਦੀ ਇਹਦੀ।
ਇਹ ਅੱਡੇ ਤੱਕ ਸੈਰ ਜੋ ਕਰਾਉਂਦੇ।
ਹਾਂ।
ਹੁਣ ਵੀ ਅੱਡੇ ਤੱਕ।
ਜਿਹੜੀ ਆਪਣੇ ਨਾਲ ਉਦੋਂ ਤੀਆਂ ਦੀ।
ਰਮਨ ਦੀ
ਨੂੰਹ ਆ ਮੈਂ ਜ਼ਿਆਦਾ।
ਆ।
ਆਹ ਉਹ ਦਾਦੇ ਦੇ ਵੀ ਕਿਤੇ ਚੰਬੜੀ ਓ।
Bye bye. ਕਹਿੰਦੇ ਭੱਜ ਭੱਜ। ਅਸੀਸ ਚਾਚੂ ਜੀ ਨੂੰ ਬਾਏ ਬਾਏ ਕਰ ਆਇਆ। ਓਏ ਸੋਹਣਿਓ, ਕਹੋ ਮੈਂ ਚਾਚੂ ਜੀ ਨੂੰ ਬਾਏ ਬਾਏ ਕਰ ਆਇਆ, ਚਾਚੂ ਚਲੇ ਗਏ ਤੇ ਪਾਪਾ ਸਾਡੇ ਨੂੰ ਬੁਖਾਰ ਚੜ ਗਿਆ।
ਪਤਾ ਨਹੀਂ ਕਾਹਤੋਂ ਚੜ ਗਿਆ ਯਾਰ, ਸਮਝ ਹੀ ਨਹੀਂ ਲੱਗੀ। ਮੈਂ ਤੇ ਬੈਠਾ ਮਸਾਂ ਜਾਂਦਾ, ਜੇ ਖਲੋਣ ਲੱਗਦਾ ਫਿਰ ਖਲੋਤਾ ਹੀ ਮਸਾਂ ਜਾਂਦਾ।
ਉਹ ਗਰਮੀ ਆ ਨਾ ਤੇ ਉਹ ਜਿਵੇਂ ਸਰੀਰ ਠੰਡਾ ਗਰਮ ਹੋ ਗਿਆ ਹਨਾ। ਅਸੀਸ, ਕਹੋ ਮੈਂ ਆਪਣੇ ਚਾਚੂ ਜੀ ਨੂੰ ਬਾਏ ਬਾਏ ਕਰ ਆਇਆ, ਚਾਚੂ ਜੀ ਚੱਲ ਗਏ, ਚਾਚੂ ਜੀ ਚੱਲ ਗਏ, ਫੇਰ ਆਉਣਗੇ ਜਲਦੀ ਜਲਦੀ। ਜਲਦੀ ਮਾਰਨਗੇ, ਜਦੋਂ ਬਾਬਾ ਜੀ ਕਹਿ ਕਿਰਪਾ ਕਰਨਗੇ ਉਦੋਂ ਆਉਣਗੇ ਫੇਰ। ਝੱਟ ਹੀ ਟਾਈਮ ਲੰਘ ਜਾਂਦਾ ਜੇ ਵੇਖ ਲਓ, ਜਿੱਦਣ ਆਏ ਉਦੋਂ ਸਾਰਿਆਂ ਨੂੰ ਇੰਨਾ ਚਾਅ, ਆ ਗਏ ਆ ਗਏ ਆ ਗਏ, ਤੇ ਹੁਣ ਜਾਣ ਲੱਗਿਆ ਫੇਰ ਝੱਟ ਹੀ ਟਾਈਮ ਹੋ ਗਿਆ, ਐਂ ਲੱਗਣ ਡਿਆ ਥੋ ਕਿ ਕੱਲ ਪਰਸੋਂ ਦੀ ਗੱਲ, ਦਿਨ ਤੇ ਐ ਲੰਘਦੇ ਭੱਜ ਭੱਜ ਗਏ।
ਘਰੇ ਆ ਗਏ। ਤੈਨੂੰ ਘਰ ਦੀ ਪਛਾਣ ਆ ਓਏ ਸੋਹਣਿਆ, ਘਰੇ ਆ ਗਏ ਆ, ਦਾਦੂ ਜੀ ਕੋ ਆ ਗਏ ਆ, ਦਾਦੀ ਕੋਲੇ ਸਾਰਾ ਪਤਾ ਇਹਨੂੰ ਵੀ ਘਰੇ।